ਸਾਹਿਬ ਜੀ। ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਿ ਗੋਬਿੰਦ। ਹਰਿ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਿਕ ਭਗਤ ਵਿਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਵਿਘਨ ਵਿਨਾਸ਼ਨ ਸੋਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅੰਤਰ ਚਲੋ ਨਿਕੇਤ ਹਮਾਰੇ, ਸੋ ਸੁਖ ਸੁਖ ਸੋ ਨਿਸਾ ਬਸੋ ਹਿਤ ਧਾਰੇ।
ਹਮਰੇ ਸਦਨ ਆਪਣੇ ਜਾਨਹੁ, ਬਿਨ ਸੰਸੇ ਬਸਬੋ ਤੁਮ ਠਾਨਹੁ, ਅੰਤਰ ਚਲੋ ਨਿਕੇਤ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸਤਿਗੁਰੂ ਗਰੀਬ ਨਿਵਾਜ, ਪਤਿਤ ਪਾਵਨ ਭਗਤ ਵਛਲ, ਅੰਤਰਜਾਮੀ ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਅਪਰੇ ਅਪਾਰ ਕਿਰਪਾ ਰਹਿਮਤ ਦਾ ਸਦਕਾ ਜਗਤ ਗੁਰੂ ਨਿਰੰਜਨੀ ਜੋਤ ਜਾਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੇ ਮਹਾਨ ਪਾਵਨੀ ਅਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਗੁਰੂ ਜੀ ਕੇ ਚਰਨਾਂ ਕਮਲਾਂ ਦੀ ਹਾਜ਼ਰੀ ਭਰ ਰਹੀ ਗੁਰੂ ਕੀ ਸਾਜੀ ਨਿਵਾਜੀ ਹੋਈ ਸਾਧ ਸੰਗਤ ਜੀਓ, ਮਹਾਰਾਜ ਸਾਹਿਬ ਜੀ ਨੇ ਦਇਆ ਦ੍ਰਿਸ਼ਟੀ ਕੀਤੀ ਹੈ, ਆਪਣੇ ਅੰਮ੍ਰਿਤਮਈ ਦਰਸ਼ਨ ਬਖਸ਼ਿਸ਼ ਕੀਤੇ, ਸਤ ਸੰਗਤ ਦਾ ਅਮੋਲਕ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਅੱਜ ਸਾਧ ਸੰਗਤ ਜੀ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਨਿਮਰਤਾ ਦਾ ਸਰੂਪ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ 451 ਸਾਲਾ ਗੁਰਤਾ ਗੱਦੀ ਗੁਰਪੁਰਬ ਹੈ। ਅੱਜ ਦੇ ਦਿਨ ਅੱਜ ਤੋਂ 451 ਸਾਲ ਪਹਿਲਾਂ ਬਿਕਰਮੀ ਸੰਮਤ 1631 ਈਸਵੀ ਸੰਨ 1574 ਨੂੰ ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਸ੍ਰੀ ਚੁਬਾਰਾ ਸਾਹਿਬ ਵਾਲੇ ਅਸਥਾਨ ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਆਪਣੀ ਸਰੀਰ ਕਾਰਬਲਾ ਬਖਸ਼ਿਸ਼ ਕਰਦਿਆਂ ਹੋਇਆਂ ਗੁਰਤਾ ਗੱਦੀ ਦਾ ਤਖਤ ਬਖਸ਼ਿਆ। ਪੰਜ ਪੈਸੇ ਨਾਲੀਅਰ ਲੈ ਕਰਕੇ ਤਿੰਨ ਪਰਕਰਮਾ ਕਰਕੇ ਮੱਥਾ ਟੇਕਿਆ, ਆਪਣੀ ਜੋਤ ਚੌਥੇ ਪਾਤਸ਼ਾਹ ਮਹਾਰਾਜ ਦੇ ਵਿੱਚ ਸੁਭਾਇਮਾਨ ਕੀਤੀ। ਸਭ ਸੰਗਤਾਂ ਨੂੰ ਇਹ ਬਚਨ ਕਹੇ ਕਿ ਅੱਜ ਤੋਂ ਤੁਹਾਡੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਹਨ, ਤਿਨਾਂ ਦੇ ਤਾਈਂ ਨਮਸਕਾਰ ਕਰੋ। ਸਾਰੀਆਂ ਸੰਗਤਾਂ ਨੇ ਨਮਸਕਾਰਾਂ ਕੀਤੀਆਂ।
ਐਸੇ ਗਰੀਬ ਨਵਾਜ ਸਤਿਗੁਰੂ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਦਾ ਗੁਰਪੁਰਬ ਜਿੱਥੇ ਵਿਸ਼ੇਸ਼ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਮਨਾਇਆ ਜਾ ਰਿਹਾ ਹੈ। ਜਿੱਥੇ ਜਿੱਥੇ ਗੁਰਸਿੱਖ ਸੰਗਤਾਂ ਦੇਸ਼ ਵਿੱਚ, ਵਿਦੇਸ਼ ਵਿੱਚ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਸਭ ਥਾਵਾਂ ਤੇ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਚੇਤੇ ਕਰ ਰਹੀਆਂ ਹਨ। ਤੋ ਸਾਧ ਸੰਗਤ ਜੀ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਮਹਾਨ ਬਖਸ਼ਿਸ਼ ਕੀਤੀ। ਆਪ ਸਰਬੱਤ ਗੁਰੂ ਕੀਆਂ ਸੰਗਤਾਂ ਨੂੰ ਸਤਿਗੁਰੂ ਜੀ ਦੇ ਗੁਰਿਆਈ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਾਰੇ ਹੀ ਮਹਾਰਾਜ ਚੌਥੇ ਪਾਤਸ਼ਾਹ ਜੀ ਨੂੰ ਨਮਸਕਾਰ ਕਰਦੇ ਹਾਂ ਪ੍ਰੇਮ ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਬਚਨ, ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਦੇ ਬਚਨ ਪੜ੍ਹਦਿਆਂ ਹੋਇਆਂ, ਜਪਦਿਆਂ ਹੋਇਆਂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰੀਏ। ਸਤਿਗੁਰੂ ਪ੍ਰਤੱਖ ਹੁੰਦਾ ਬਹਿਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀ ਪਾਇਆ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਬੋਲੋ, ਜਪ ਲਓ ਨਾਲ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ।
ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ।
ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ।
ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ।
ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ।
ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ।
ਤਿਨਾਂ ਸਤਿਗੁਰਾਂ ਦਾ ਅੱਜ ਸਾਧ ਸੰਗਤ ਜੀ 451 ਸਾਲਾ ਗੁਰਿਆਈ ਪੁਰਬ ਹੈ। ਪਿਛਲੇ ਸਾਲ ਗੁਰੂ ਕੇ ਪੰਥ ਨੇ, ਗੁਰੂ ਕੀਆਂ ਸੰਗਤਾਂ ਨੇ 450 ਸਾਲਾ ਮਨਾਇਆ ਸੀ। ਚੌਥੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਗੁਰਤਾ ਗੱਦੀ ਦਾ ਗੁਰਪੁਰਬ ਤੇ ਤੀਜੇ ਪਾਤਸ਼ਾਹ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ, ਤੇ ਤੀਜੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਸਾਧ ਸੰਗਤ ਜੀ ਪਰਸੋਂ ਨੂੰ ਹੈ। 7 ਤਰੀਕ ਨੂੰ ਪੂਰਨਮਾਸ਼ੀ ਹੈ। ਐਤਕੀ 23 ਭਾਦਰੋਂ ਵਾਲੇ ਦਿਨ ਪੂਰਨਮਾਸ਼ੀ ਆਈ ਹੈ। ਅੱਜ ਸ੍ਰੀ ਅਖੰਡ ਪਾਠ ਸਾਹਿਬ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਰੰਭ ਹੋਏ ਹਨ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਦੇ ਗੁਰਪੁਰਬ ਨੂੰ ਮਨਾਉਣ ਵਾਸਤੇ, ਤੇ ਅੱਜ ਚੌਥੇ ਪਾਤਸ਼ਾਹ ਮਹਾਰਾਜ ਦਾ ਗੁਰਿਆਈ ਪੁਰਬ ਮਨਾਇਆ ਜਾ ਰਿਹਾ ਹੈ। ਥੋੜ੍ਹਾ ਜਿਹਾ ਇਤਿਹਾਸ ਆਪਾਂ ਚੌਥੇ ਪਾਤਸ਼ਾਹ ਦਾ ਵਿਚਾਰ ਕੇ ਫਿਰ ਲੜੀਵਾਰ ਇਤਿਹਾਸ ਦੇ ਦਰਸ਼ਨ ਕਰਾਂਗੇ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ 1591 ਬਿਕਰਮੀ ਸੰਮਤ ਨੂੰ ਚੂਨਾ ਮੰਡੀ ਲਾਹੌਰ ਦੇ ਵਿੱਚ ਧੰਨ ਧੰਨ ਪਿਤਾ ਬਾਬਾ ਹਰਦਾਸ ਜੀ, ਧੰਨ ਧੰਨ ਮਾਤਾ ਦਇਆ ਕੌਰ ਜੀ ਦੇ ਗ੍ਰਹਿ ਵਿਖੇ ਹੋਇਆ। ਜਦੋਂ ਸਾਧ ਸੰਗਤ ਜੀ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਪ੍ਰਗਟ ਹੋਏ ਨਾ, ਉਸ ਮੌਕੇ ਤੇ ਪਹਿਲੇ ਤਿੰਨ ਗੁਰੂ ਸਾਹਿਬ ਵੀ ਪਾਵਨ ਸਰੀਰ ਵਿੱਚ ਵਿਚਰਦਿਆਂ ਹੋਇਆਂ ਇਸ ਧਰਤੀ ਨੂੰ ਭਾਗ ਲਾ ਰਹੇ ਸਨ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਗਰੀਬ ਨਿਵਾਜ ਸੱਚੇ ਪਾਤਸ਼ਾਹ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਨੂੰ ਦਰਸ਼ਨ ਉਪਦੇਸ਼ ਦੇ ਕੇ ਹੱਥੀਂ ਬਲਦਾਂ ਦੇ ਨਾਲ ਵਾਹੀ ਕਰਕੇ ਮਹਾਰਾਜ ਬਖਸ਼ਿਸ਼ਾਂ ਵਰਤਾ ਰਹੇ ਸਨ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੂੰ ਬਾਬਾ ਲਹਿਣਾ ਜੀ ਦੇ ਰੂਪ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਇਆ ਹੋਇਆਂ 2 ਸਾਲ ਹੋ ਚੁੱਕੇ ਸਨ ਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਬਾਸਰਕੇ ਨਗਰ ਦੇ ਵਿੱਚ ਉਸ ਵੇਲੇ ਵਿਚਰ ਰਹੇ ਸਨ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਗਰੀਬ ਨਵਾਜ ਦਾ ਜਦੋਂ ਪ੍ਰਕਾਸ਼ ਹੋਇਆ, ਬਚਪਨ ਦੇ ਵਿੱਚ ਹੀ ਮਾਤਾ ਪਿਤਾ ਅਕਾਲ ਚਲਾਣਾ ਕਰ ਜਾਣੇ ਤੇ ਵਿਧਵਾ ਨਾਨੀ ਮਾਤਾ ਨੇ ਆਪ ਜੀ ਨੂੰ ਲਾਹੌਰੋਂ ਲੈ ਕਰਕੇ ਆਉਣਾ ਬਾਸਰਕੇ ਨਗਰ। ਆਪ ਜੀ ਆਪਣੇ ਨਾਨਕੇ ਨਗਰ ਆਉਂਦੇ ਹਨ। ਫਿਰ ਉੱਥੇ ਹੀ ਰਹਿੰਦਿਆਂ ਹੋਇਆਂ ਬਚਪਨ ਦੇ ਵਿੱਚ ਘੁੰਗਣੀਆਂ ਵੀ ਵੇਚਣੀਆਂ।
ਨਾਨੀ ਮਾਤਾ ਨੇ ਕਣਕ ਉਬਾਲ ਕੇ ਦੇਣੀ, ਛੋਲੇ ਉਬਾਲ ਕੇ ਦੇਣੇ, ਤਾਂ ਚੰਗੇਰ ਭਰ ਕੇ ਦੇਣੀ, ਪਰ ਆਪ ਜੀ ਦਾ ਸੁਭਾਅ ਸੀ ਆਪ ਜੀ ਹੋਕਾ ਨਹੀਂ ਸੀ ਦਿੰਦੇ ਤੇ ਲੋੜਵੰਦਾਂ ਨੂੰ ਉਂਝ ਵੀ ਬੁੱਕ ਭਰ ਭਰ ਕੇ ਦੇ ਦਿੰਦੇ ਸਨ। ਦਿਆਲੂ ਕਿਰਪਾਲੂ ਆਪ ਜੀ ਦਾ ਸੁਭਾਅ। ਸੰਗਤ ਨਾਲ ਮਿਲ ਕੇ ਸ੍ਰੀ ਗੋਇੰਦਵਾਲ ਸਾਹਿਬ ਆ ਕੇ ਸੇਵਾ ਕਰਨ ਲੱਗੇ ਔਰ ਇੱਥੇ ਹੀ ਫਿਰ ਸਾਧ ਸੰਗਤ ਜੀ ਸੇਵਾ ਕਰਦਿਆਂ ਹੋਇਆਂ ਜਿਸ ਮੌਕੇ ਤੇ ਆਪ ਜੀ ਦੀ ਸਰੀਰਕ ਕਾਰਵਾਈ ਲਗਭਗ 19 ਕੁ ਵਰ੍ਹਿਆਂ ਦੀ ਹੋਈ ਸੀ, ਤਾਂ ਸਾਧ ਸੰਗਤ ਜੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਿਲ ਧਰਮ ਪਤਨੀ ਸਾਡੇ ਪੂਜਨੀਕ ਮਾਤਾ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਜਿਵੇਂ ਆਪ ਜੀ ਨੇ ਆਪਣੇ ਵੱਡੇ ਸੁਪੁੱਤਰੀ ਬੀਬੀ ਦਾਨੀ ਦਾ ਆਨੰਦ ਕਾਰਜ ਕੀਤਾ ਹੈ, ਵਿਆਹ ਕਾਰਜ ਕੀਤਾ ਹੈ, ਹੁਣ ਛੋਟੀ ਸੁਪੁੱਤਰੀ ਬੀਬੀ ਭਾਨੀ ਦਾ ਵੀ ਵਿਆਹ ਕਰੋ। ਕੋਈ ਘਰ ਲੱਭ ਕੇ ਵਰ ਵੇਖ ਕੇ ਤੇ ਆਪਣੀ ਧੀ ਸੁਪੁੱਤਰੀ ਬੀਬੀ ਭਾਨੀ ਦਾ ਆਨੰਦ ਕਾਰਜ ਆਪ ਜੀ ਕਰੋ। ਸਤਿਗੁਰੂ ਕਹਿਣ ਲੱਗੇ ਕਿ ਕਿਹੋ ਜਿਹਾ ਵਰ ਚਾਹੀਦਾ ਹੈ। ਧੰਨ ਸ੍ਰੀ ਰਾਮਦਾਸ ਸਾਹਿਬ ਜੀ ਮਹਾਰਾਜ ਸੇਵਕ ਰੂਪ ਦੇ ਵਿੱਚ ਸੇਵਾ ਕਰਦਿਆਂ ਹੋਇਆਂ ਸੇਵਾ ਦੀ ਟੋਕਰੀ ਖਾਲੀ ਕਰਕੇ ਵਾਪਸ ਮੁੜ ਰਹੇ ਸਨ। ਮਾਤਾ ਜੀ ਨੇ ਹੱਥ ਦਾ ਇਸ਼ਾਰਾ ਕਰਕੇ ਆਖਿਆ, ਜਿਹੜਾ ਉਹ ਸਾਹਮਣੇ ਗੱਭਰੂ ਜਾਂਦਾ ਹੈ, ਨੌਜਵਾਨ ਜਾ ਰਿਹਾ ਹੈ, ਇਹੋ ਜਿਹਾ ਵਰ ਚਾਹੀਦਾ ਆਪਣੀ ਧੀ ਭਾਨੀ ਵਾਸਤੇ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਵੀ ਇਸ ਵਰਗਾ ਤਾਂ ਇਹੀ ਹੈ, ਹੋਰ ਕੋਈ ਨਹੀਂ ਹੈ। ਕਰਤਾ ਪੁਰਖ ਨੇ ਇੱਕ ਵਰਗਾ ਦੂਜਾ ਨਹੀਂ ਪੈਦਾ ਕੀਤਾ। ਸਾਧ ਸੰਗਤ ਜੀ, ਭਾਵੇਂ ਆਪਾਂ ਕਹਿ ਦਿੰਨੇ ਆ ਥੋੜ੍ਹੇ ਬਹੁਤੇ ਮੁਹਾਂਦਰਾ ਮਿਲ ਜਾਂਦਾ, ਨੈਣ ਨਕਸ਼ ਮਿਲ ਜਾਂਦੇ ਆ, ਪਰ ਕੋਈ ਨਾ ਕੋਈ ਫਰਕ ਪਰਮੇਸ਼ਰ ਨੇ ਜ਼ਰੂਰ ਰੱਖਿਆ ਹੋਇਆ ਵਾ ਦੂਜੇ ਸਰੀਰ ਦੇ ਵਿੱਚ। ਇੱਕ ਨਾਲ ਦੂਜਾ ਸਰੀਰ ਮਿਲਦਾ ਨਹੀਂ। ਆਹ ਹੱਥਾਂ ਦੀਆਂ ਲਕੀਰਾਂ ਨਹੀਂ ਮਿਲਦੀਆਂ, ਮੱਥੇ ਦੀਆਂ ਲਕੀਰਾਂ ਨਹੀਂ ਮਿਲਦੀਆਂ ਇੱਕ ਨਾਲ ਦੂਸਰੇ ਦੀਆਂ, ਅੱਖਾਂ ਦੀਆਂ ਲਕੀਰਾਂ ਨਹੀਂ ਮਿਲਦੀਆਂ। ਅੱਜ ਕੱਲ੍ਹ ਦਾ ਸਮਾਂ ਸਾਇੰਸ ਦਾ ਹੈ, ਵਿਗਿਆਨ ਦਾ ਹੈ, ਤੇ ਉਹ ਆਈ ਪ੍ਰਿੰਟ, ਫਿੰਗਰ ਪ੍ਰਿੰਟ ਲੈਂਦੇ ਆ ਨਾ, ਤੇ ਉਹ ਫਿੰਗਰ ਪ੍ਰਿੰਟ ਲੈਂਦੇ ਆ ਤੇ ਉਹ ਉਂਗਲਾਂ ਦੀਆਂ ਜਿਹੜੀਆਂ ਰੇਖਾ ਵਾ ਇੱਕ ਨਾਲ ਦੂਸਰੇ ਦੀ ਨਹੀਂ ਮਿਲਦੀਆਂ, ਹਰ ਇੱਕ ਦੀਆਂ ਵੱਖਰੀਆਂ ਵੱਖਰੀਆਂ ਉਂਝ ਹੀ ਪਛਾਣੀਆਂ ਜਾਂਦੀਆਂ। ਤੇ ਜਿਹੜੇ ਆਈ ਪ੍ਰਿੰਟ ਅੱਖਾਂ ਦੇ ਲਕੀਰਾਂ ਵਾ ਉਹ ਇੱਕ ਨਾਲ ਦੂਸਰੇ ਦੀਆਂ ਨਹੀਂ ਮਿਲਦੀਆਂ, ਕਿਸਮਤ ਇੱਕ ਨਾਲ ਦੂਸਰੇ ਦੀ ਨਹੀਂ ਮਿਲਦੀ।
ਕੋਈ ਨਾ ਕੋਈ ਫਰਕ ਹੈ, ਸੁਭਾਅ ਵਿੱਚ ਫਰਕ ਹੈ, ਕਿਸਮਤ ਵਿੱਚ ਫਰਕ ਹੈ, ਰੇਖਾ ਵਿੱਚ ਫਰਕ ਹੈ, ਰੰਗ ਰੂਪ ਆਕਾਰ ਵਿੱਚ ਫਰਕ ਹੈ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਇਹਦੇ ਵਰਗਾ ਤਾਂ ਇਹੀ ਆ, ਦੂਜਾ ਕੋਈ ਨਹੀਂ। ਜੇ ਇਸ ਤਰ੍ਹਾਂ ਦਾ ਵਰ ਚਾਹੀਦਾ ਤੇ ਫਿਰ ਇਸ ਵਰਗਾ ਤਾਂ ਇਹੀ ਹੈ। ਪਾਸ ਬੁਲਾ ਕੇ ਮਹਾਰਾਜ ਨੇ ਪੁੱਛਿਆ, ਪੁਰਖਾ ਤੇਰਾ ਨਾਮ ਕੀ ਹੈ? ਮਹਾਰਾਜ ਮੇਰਾ ਨਾਮ ਹੈ ਰਾਮਦਾਸ। ਗੁਰਬਾਣੀ ਵਿੱਚ ਮਹਾਰਾਜ ਦਾ ਇੱਕੋ ਹੀ ਨਾਮ ਆਇਆ ਹੈ, ਇਹੀ ਆਇਆ ਹੈ। ਉਂਝ ਕਈਆਂ ਇਤਿਹਾਸਕਾਰਾਂ ਨੇ ਭਾਈ ਜੇਠਾ ਜੀ ਕਰਕੇ ਵੀ ਲਿਖਿਆ, ਪਰ ਗੁਰਬਾਣੀ ਵਿੱਚ ਇੱਕੋ ਹੀ ਨਾਮ ਮਹਾਰਾਜ ਸਾਹਿਬ ਜੀ ਦਾ ਆਉਂਦਾ ਹੈ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਦੋਵੇਂ ਨਾਮ ਆਉਂਦੇ ਆ। ਬਾਬਾ ਲਹਿਣਾ ਜੀ ਨਾਮ ਵੀ ਆਉਂਦਾ ਹੈ ਤੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਵੀ ਆਉਂਦਾ ਹੈ। ਆਪ ਜੀ ਨੇ ਬੇਨਤੀ ਕੀਤੀ, ਜੀ ਦਾਸ ਦਾ ਨਾਮ ਰਾਮਦਾਸ ਹੈ, ਨਗਰ ਕਿਹੜਾ ਹੈ? ਆਖਿਆ ਜੀ ਚੂਨਾ ਮੰਡੀ ਲਾਹੌਰ। ਮਾਤਾ ਪਿਤਾ ਬਾਰੇ ਪੁੱਛਿਆ ਤੇ ਆਪ ਜੀ ਨੇ ਦੱਸਿਆ ਕਿ ਮਾਤਾ ਪਿਤਾ ਤੇ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ। ਵਿਧਵਾ ਨਾਨੀ ਮਾਤਾ ਜੀ ਦੇ ਪਾਸ ਆ ਕਰਕੇ ਰਹਿਣਾ ਕੀਤਾ ਹੈ। ਬਾਸਰਕੇ ਨਗਰ ਨਾਨਕੇ ਹਨ, ਨਾਨਕਾ ਨਗਰ ਹੈ ਜੋ ਮਹਾਰਾਜ ਆਪ ਜੀ ਦਾ ਨਗਰ ਹੈ। ਉੱਥੋਂ ਫਿਰ ਆਪ ਜੀ ਦੀ ਚਰਨ ਸ਼ਰਨ ਵਿੱਚ ਆਇਆ ਹਾਂ। ਜਦੋਂ ਸਾਰਾ ਕੋਈ ਦੱਸ ਦਿੱਤਾ ਤੇ ਫਿਰ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਆਪਣੀ ਛੋਟੀ ਸੁਪੁੱਤਰੀ ਬੀਬੀ ਭਾਨੀ ਦਾ ਆਨੰਦ ਕਾਰਜ ਆਪ ਜੀ ਦੇ ਨਾਲ ਪੜ੍ਹ ਦਿੱਤਾ। ਪਹਿਲਾਂ ਵੀ ਸੇਵਾ ਕਰਿਆ ਕਰਦੇ, ਆਨੰਦ ਕਾਰਜ ਹੋਣ ਤੋਂ ਬਾਅਦ, ਵਿਆਹ ਹੋਣ ਤੋਂ ਬਾਅਦ ਮਹਾਰਾਜ ਦੇ ਘਰੇ ਹੀ ਰਹਿ ਕਰਕੇ ਬੀਬੀ ਭਾਨੀ ਜੀ ਵੀ ਮਹਾਨ ਸੇਵਾ ਕਰਦੇ ਸੀ ਤੇ ਧੰਨ ਸ੍ਰੀ ਰਾਮਦਾਸ ਸਾਹਿਬ ਜੀ ਮਹਾਰਾਜ ਵੀ ਮਹਾਨ ਸੇਵਾ ਕਰਦੇ। ਬੜੇ ਪ੍ਰੇਮ ਦੇ ਨਾਲ ਆਪ ਜੀ ਨੇ ਸੇਵਾ ਕਰਨੀ। ਔਰ ਇੱਕ ਦਿਨ ਸਾਧ ਸੰਗਤ ਜੀ ਬੀਬੀ ਭਾਨੀ ਜੀ ਦੀ ਸੇਵਾ ਤੇ ਪ੍ਰਸੰਨ ਹੋ ਕਰਕੇ ਵੀ ਮਹਾਰਾਜ ਸਾਹਿਬ ਜੀ ਨੇ ਵਰ ਦਿੱਤਾ ਸੀ, ਕਿਉਂਕਿ ਸਤਿਗੁਰੂ ਜੀ ਦੀ ਜੋ ਪੀੜ੍ਹੀ ਸੀ ਜਿਹਦੇ ਉੱਤੇ ਬੈਠ ਕੇ ਮਹਾਰਾਜ ਇਸ਼ਨਾਨ ਕਰ ਰਹੇ ਸਨ, ਉਹਦਾ ਪਾਵਾ ਟੁੱਟ ਗਿਆ, ਇੱਕ ਪਾਸੇ ਨੂੰ ਡਿੱਗਣ ਵਾਲੀ ਹੋ ਗਈ ਤੇ ਬੀਬੀ ਭਾਨੀ ਜੀ ਨੇ ਉਹਦੇ ਥੱਲੇ ਆਪਣਾ ਹੱਥ ਹੀ ਦੇ ਦਿੱਤਾ। ਉਹ ਵਿੱਚ ਖੁੱਭ ਗਿਆ ਪਾਵਾ, ਲਹੂ ਵੀ ਵਗਿਆ, ਬਾਂਹ ਵੀ ਸੁੱਜ ਗਈ। ਜਦੋਂ ਮਹਾਰਾਜ ਦੀ ਦ੍ਰਿਸ਼ਟੀ ਪਈ ਤੇ ਕਹਿਣ ਲੱਗੇ ਵੀ ਧੀਏ ਭਾਨੀਏ, ਤੂੰ ਇਸ ਤਰ੍ਹਾਂ ਹੱਥ ਕਿਉਂ ਦਿੱਤਾ ਥੱਲੇ? ਆਖਿਆ ਪਿਤਾ ਜੀ ਇਹ ਡਿੱਗ ਪੈਣਾ ਸੀ, ਪੀੜ੍ਹੀ ਡਿੱਗ ਪੈਣੀ ਸੀ, ਖਿਆਲ ਆਇਆ ਵੀ ਪਿਤਾ ਜੀ ਡਿੱਗ ਨਾ ਪੈਣ। ਮਹਾਰਾਜ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਧੀਏ ਮੰਗ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਘਰੋਂ ਤੈਨੂੰ ਕੁਝ ਦਈਏ। ਆਖਿਆ ਪਿਤਾ ਜੀ ਜੇ ਆਪ ਜੀ ਪ੍ਰਸੰਨ ਹੋਏ ਹੋ ਤੇ ਇਹ ਗੁਰਤਾ ਗੱਦੀ ਮੇਰੇ ਘਰ ਵਿੱਚ ਰਹੇ।
ਤੇ ਉਸ ਵੇਲੇ ਫਿਰ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ ਵੀ ਇਹ ਗੁਰਿਆਈ ਤੇਰੇ ਘਰ ਵਿੱਚ ਹੀ ਰਹੇਗੀ। ਪਰ ਨਾਲ ਆਉਣ ਵਾਲਾ ਸਮਾਂ ਵੀ ਵਿਖਾ ਦਿੱਤਾ ਸੀ। ਮਹਾਰਾਜ ਨੇ ਇਹ ਵੀ ਬਚਨ ਕਹਿ ਦਿੱਤੇ ਸਨ ਵੀ ਧੀਏ ਭਾਨੀਏ ਤਾਂ ਵਗਦਾ ਦਰਿਆ ਸੀ, ਤੂੰ ਤਾਂ ਵਗਦੇ ਦਰਿਆ ਨੂੰ ਬੰਨ੍ਹ ਲਾ ਦਿੱਤਾ ਹੈ, ਤੇਰੀ ਕੁਲ ਵਿੱਚ ਹੀ ਰਵੇਗੀ ਹੁਣ ਅੱਗੇ ਗੁਰਿਆਈ। ਇਹ ਸੇਵਾ ਦਾ ਫਲ ਮਿਲਿਆ ਬੀਬੀ ਭਾਨੀ ਜੀ ਨੂੰ। ਸੇਵਾ ਕੀਤਿਆਂ ਸਭ ਕੁਝ ਮਿਲ ਜਾਂਦਾ ਸਾਧ ਸੰਗਤ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚ ਹੋ ਜਾਏ। ਫਿਰ ਇੱਕ ਦਿਨ ਮਹਾਰਾਜ ਸਾਹਿਬ ਕਹਿਣ ਲੱਗੇ, ਧੀਏ ਭਾਨੀਏ, ਜੇ ਤੇਰੇ ਪਤੀ ਸ੍ਰੀ ਰਾਮਦਾਸ ਜੀ ਅਕਾਲ ਚਲਾਣਾ ਕਰ ਜਾਣ, ਸਰੀਰ ਤਿਆਗ ਜਾਣ, ਤੇ ਧੀਏ ਤੂੰ ਕੀ ਕਰੇਂਗੀ? ਆਖਿਆ, ਪਿਤਾ ਜੀ ਆਪ ਜੀ ਨੇ ਮੇਰਾ ਨਾਂ ਭਾਨੀ ਰੱਖਿਆ ਹੈ ਤੇ ਭੱਬੇ ਅੱਖਰ ਦੁਆਰਾ ਵੀ ਮੈਨੂੰ ਉਪਦੇਸ਼ ਦਿੱਤਾ ਹੈ ਕਿ ਸਪੁੱਤਰੀਏ ਆ ਭੱਬੇ ਅੱਖਰ ਦਾ ਉਪਦੇਸ਼ ਕਮਾਉਣਾ, ਭੱਬਾ ਭਾਣਾ ਜੀ, ਭੱਬਾ ਭਲਾ ਜੀ, ਭੱਬਾ ਭੁੱਲ ਗਈ ਜੀ। ਮਹਾਰਾਜ ਸਾਹਿਬ ਨੇ ਆਖਿਆ ਇਹ ਭੱਬੇ ਅੱਖਰ ਦੁਆਰਾ ਇਹ ਉਪਦੇਸ਼ ਚੇਤੇ ਰੱਖਣਾ। ਤੇ ਜੇ ਤੇਰੇ ਪਤੀ ਅਕਾਲ ਚਲਾਣਾ ਕਰ ਜਾਣ, ਸਰੀਰ ਛੱਡ ਜਾਣ, ਤੇ ਧੀਏ ਕੀ ਕਰੇਂਗੀ? ਆਖਿਆ, ਪਿਤਾ ਜੀ ਫਿਰ ਭਾਣਾ ਮੰਨਾਂਗੀ, ਤੁਸੀਂ ਮੇਰਾ ਨਾਂ ਭਾਨੀ ਰੱਖਿਆ ਤੇ ਭਾਨੀ ਫਿਰ ਭਾਣਾ ਮੰਨੇਗੀ। ਤੇ ਮਹਾਰਾਜ ਸਾਹਿਬ ਕਹਿਣ ਲੱਗੇ, ਧੀਏ ਹੁਣ ਸ੍ਰੀ ਰਾਮਦਾਸ ਜੀ ਦੀ ਸਰੀਰ ਕਾਰਬਲਾ ਪੂਰੀ ਹੋ ਚੁੱਕੀ ਹੈ, ਪਰ ਸਾਡੀ ਅਜੇ ਸਰੀਰ ਕਾਰਬਲਾ 6 ਸਾਲ ਤੇ ਕੁਝ ਮਹੀਨੇ, ਭਾਵ 6.75 ਸਾਲ ਦਾ ਸਮਾਂ ਸਾਡੀ ਸਰੀਰ ਕਾਰਬਲਾ ਜਿਹੜੀ ਉਹ ਬਾਕੀ ਰਹਿੰਦੀ ਹੈ। ਉਹ ਅਸੀਂ ਆਪਣੀ ਜਿਹੜੀ ਇਹ 7 ਸਾਲ ਸਰੀਰ ਕਾਰਬਲਾ ਰਾਮਦਾਸ ਸੋਢੀ ਗੁਰੂ ਅਮਰਦਾਸ ਸਾਹਿਬ ਆ ਕੇ ਸੇਵਾ ਆਰੰਭ ਕਰਕਾਰ ਹਨ। ਕੋਈ ਕਰਾ ਕਾਮ ਕ੍ਰੋਧ ਕਾਮ ਕ੍ਰੋਧ ਮੋਹ। ਸ੍ਰੀ ਗੋਇੰਦਵਾਲ ਸਾਹਿਬ ਆਏ, ਬੌਲੀ ਸਤਿਗੁਰੂ ਸੱਚ ਪੜਾਅ ਕੀਤਾ ਸੀ, ਪੜਾਅ ਕੀਤਾ ਸੀ ਨਾ ਮਹਾਰਾਜ ਸਿੱਖ ਸੂਰਮਾ ਦੇ ਨਾਲ
ਕੁਟੰਬ ਕੋ ਆਏ ਸਤੀਜੈ ਰਜਾਹੋ ਜਸ
ਮਾਈਆਂ ਬਾਬਾ ਸੁੰਦਰ ਜੀ ਪੜਪੋ ਪਤਨੀ ਇਹ ਮਾਤਾਵਾਂ ਨੂੰ
ਸਰਬ ਬਿਠਾਵਨ ਕੀ ਸਭਨ ਬਾ ਕਹਾਂ ਭਇ ਬਿਗਨ ਜੋ।
ਦਾ ਦਾ ਜਿਹੜੇ ਕੀਤੇ ਹਨ ਸੰਗਤ ਨੂੰ ਉਸੇ ਤਰ੍ਹਾਂ ਦਾ ਹੀ ਪਰਿਵਾਰ ਨੂੰ, ਸਾਡਾ ਪਰਿਵਾਰ ਵੀ ਉਸੇ ਤੋੜ ਕੇ 3 ਸਾਲਾਂ ਦੇ ਹੀ ਪਿਤਾ ਨੂੰ ਪਤਾ ਹੁੰਦਾ ਸੀ ਵੀ ਵਿੱਚ ਰਹਿ ਕੇ ਆ ਰਹੇ ਆ, ਪਹਿਲੋਂ ਜੰਜ ਨੂੰ ਛਕਾਉਣੀ ਹੈ ਤਾਂ ਪਹਿਲੋਂ ਜੰਜ ਨੂੰ ਛਕਾਉਣੀ ਹੈ ਤਾਂ ਸ਼ਗਨਾਂ ਦੀ ਹੈ। ਮਾਲਵੇ ਚੋਂ ਮੱਲੇ ਨਹੀਂ ਜਾਣਦਿਆਂ ਹੋਏ ਆ ਜੂਸ ਜਿਹਾ ਹੋ ਜਾਂਦਾ ਸਮੇਂ ਦੀ ਸਾਰੀ ਗਤੀ ਦੇ ਸਨ ਰਾਜੀ ਖੁਸ਼ੀ ਦੇ ਰਾਜੀ
ਤੇ ਜਬ ਬਾਂਛੇ ਪੁੰਨ
ਇੱਥੇ ਚਬਾ ਕਰਕੇ ਜਿਹੜਾ ਧਨ ਪਦਾਰਥ ਰਾਤ ਜਿਹੜੀ ਉਹ ਬਤੀਤ ਕਰ ਦਿੱਤੀ। ਭਾਵ ਦੂਸਰਾ ਸੁਪੁੱਤਰੀ ਵੀ ਕਰਕੇ 26 ਗੋਬਿੰਦ ਸਾਹਿਬ ਜੀ ਮਾ ਛੇਵੇਂ ਪਾਤਸ਼ਾਹ ਮਹਾਰਾਜ ਸੁਲਤਾਨਪੁਰ ਲੋਧੀ 21 ਸੁਲਤਾਨਪੁਰ ਲੋਧੀ 21 ਭਾਦਰੋਂ ਸ੍ਰੀ 21 ਭਾਦਰੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾ ਦੀਵਾਨ ਦੇ ਸਾਹਿਬ ਤੇ ਜਾਂ ਦੇ ਸਾਹਿਬ ਤੇ ਜਹਾਂਗੀਰ ਬਾਦਸ਼ਾਹ ਦਾ ਅਰਜਨ ਲਿਖੀ ਉਹਦਾ ਸ਼ਗਨ ਆਇਆ ਹੋਇਆ।
ਸਮੁੰਦਰ
ਰਿਸ਼ਤਾ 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 ਪ੍ਰਵਾਨ ਕਰ ਲਓ, ਪ੍ਰਵਾਨ ਕਰ ਲਓ। ਉਧਰੋਂ ਦੇ ਬਤੀਤ ਕੀਤੀ। ਜਲ ਪਾਣੀ ਪਕਵਾਨ ਬਾਬਾ ਬੁੱਢਾ ਸਾਹਿਬ ਚ ਜ਼ਿਕਰ ਆਇਆ ਹੈ। ਅਸਥਾਨਾ ਹੈ, ਅਸਥਾਨਾ ਤੇ ਗਏ ਸ੍ਰੀ ਸਿੰਘ ਗੁਰੂ ਬਾਬਾ ਜੀ, ਗੁਰੂ ਬਾਬਾ ਜੀ ਵਾਸਤੇ ਤਨ ਆਰੰਭ ਹੋ ਕੇ ਚੱਲ ਪੈਣ। ਵਾਹਿ ਨਮੋ।
ਨਿਹਾਲ।